ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੁਸੀਂ ਸਾਰੇ ਉਮੀਦ ਹੈ ਠੀਕ ਹੋਵੋਗੇ। ਤੇ ਮੈਂ ਬਣਾਉਣ ਲੱਗੀ ਸੀ ਹੁਣ ਚੌਲ। ਚੌਲ ਆਪਾਂ ਧਰਤੇ, ਸੀਟੀਆਂ ਲੱਗੀ ਜਾਂਦੀਆਂ ਆ। ਤੇ ਬੱਚੇ ਅੱਜ ਸਾਰੇ ਇਕੱਠੇ ਹੋਏ ਸੀ, ਕਹਿੰਦੇ ਚੌਲ ਖਾਣੇ ਹੈਗੇ, ਚੌਲ ਬਣਾਓ। ਮੈਂ ਚੌਲ ਬਣਾ ਰਹੀ ਸੀਗੀ। ਉੱਪਰ ਖੇਡੀ ਜਾਂਦੇ ਆ ਨਾਲੇ। ਹੋਰ?
ਕੀ ਕਰੀ ਜਾਂਦੇ ਸੀ?
ਚੌਲ।
ਚੌਲ ਬਣਾਏ ਆ? ਪਰਮੀਤ ਹੋਰੀ?
ਉੱਪਰ ਖੇਡੀ ਜਾਂਦੇ ਆ। ਮੈਂ ਜਾਂਦੀ ਹਾਂ ਉੱਪਰ। ਰਸ਼ਮੀਨ ਹਰ ਜਾਂਦੇ ਜਾਂਦੇ ਕੀ ਕਰ ਜਾਂਦੇ ਆ।
ਕੁੱਤਾ ਟੈਸਟ ਕਰਾ ਸਕਦੇ ਹਾਂ ਲੱਭਣ ਕਰਾ ਦੇ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ।
ਕਿਵੇਂ ਡਾਂਗਾਂ ਸੋਟੀਆਂ ਚੱਕੀਆਂ? ਪਰਮੀਤ?
ਵਾਸ਼ਰੂਮ।
ਅੱਛਾ, ਵਾਸ਼ਰੂਮ 'ਚ। ਰਸ਼ਮੀਨ ਨੂੰ ਵੀ ਅੱਜ ਮੌਜਾਂ ਲੱਗ ਗਈਆਂ। ਰਸ਼ਮੀਨ ਨੂੰ ਵੀ ਅੱਧੀ ਛੁੱਟੀ ਛੁੱਟੀ ਦਵਾ ਲਿਆਂਦੀ। ਪਰਮੀਤ ਵਰਗੇ ਆਉਣ ਦਾ ਤੈਨੂੰ ਫਾਇਦਾ ਹੋ ਗਿਆ ਹਨਾ। ਅਮਾਨਤ ਨੂੰ ਤਾਂ ਫੁੱਲ ਛੁੱਟੀ ਦਾ ਹੀ ਹੋ ਗਿਆ। ਅੱਜ ਤਾਂ ਧੁੱਪ ਨਿਕਲੀ ਆ ਵਧੀਆ। ਕਈ ਦਿਨ ਹੋ ਗਏ ਪਹਿਲਾਂ ਧੁੱਪ ਨਹੀਂ ਆਈ ਸੀਗੀ, ਬੱਦਲਵਾਈ ਸੀ, ਮੀਂਹ ਸੀਗਾ। ਵੈਸੇ ਤਾਂ ਠੰਡ ਆ, ਹੁਣ ਧੁੱਪ ਨਿਕਲੀ ਆ, ਠੰਡੀ ਹਵਾ ਚੱਲੀ ਜਾਂਦੀ ਹੈ, ਧੁੱਪ ਵੀ ਹੈਗੀ ਹੈਗੀ। ਕੀ ਕਰੀ ਜਾਂਦੇ ਹੋ? ਤੂੰ ਕਾਹਤੋਂ ਡਾਂਗ ਚੱਕੀ ਐ ਅਮਾਨਤ?
ਉਹ ਵੀ ਖੇਲਦੇ ਸੀ।
ਡਾਂਗਾਂ ਨਾਲ ਖੇਲਦੇ ਸੀ?
ਨਹੀਂ, ਉਹ ਮਤਲਬ ਡਾਂਗ ਨਾਲ।
ਇੱਕ ਦੂਜੇ ਦਾ ਸਿਰ ਪਾੜਨ ਵਾਲਾ ਗੇਮ ਆ।
ਕਿਉਂ?
ਫਿਰ ਰਸ਼ਮੀ ਰੋਣ ਵੀ ਲੱਗ ਗਿਆ ਸੀ ਨਾ ਰਸ਼ਮੀ।
ਕੀ ਹੋਇਆ ਸੀ?
ਕੁਛ ਨਹੀਂ ਰੋਣ ਲੱਗਿਆ।
ਕੀ ਹੋਇਆ ਸੀ ਅਮਾਨਤ, ਦੱਸ?
ਕੁਛ ਨਹੀਂ, ਉਹਨੇ ਕਹਿੰਦਾ ਸੀ।
ਤੋਰੀਆਂ ਕਿੰਨੀਆਂ ਦਿਸਣ ਲੱਗ ਗਈਆਂ ਹੁਣ ਰਸ਼ਮੀਨ, ਦੇਖ ਤੋਰੀਆਂ।
ਆ ਆਪਾਂ ਥੱਲੇ ਚੱਲਦੇ ਹਾਂ।
ਆ ਜਾਓ, ਚੌਲ ਬਣ ਗਏ, ਚੌਲ ਖਾ ਲਓ। ਆ ਜਾਓ, ਆ ਜਾ ਅਮਾਨਤ। ਗੇਟ ਬੰਦ ਕਰ ਆਇਓ, ਠੀਕ ਹੈ? ਸੀਟੀਆਂ ਲੱਗੀ ਜਾਂਦੀਆਂ ਆ, ਬਸ ਚੌਲ ਬਣ ਗਏ ਹੋਣੇ ਆ, ਤੀਜੀ ਸੀਟੀ ਲੱਗ ਗਈ। ਚੌਲ ਆਪਣੇ ਬਣ ਕੇ ਤਿਆਰ ਆ। ਨਾਲ ਬਣਾਵਾਂਗੇ ਚਾਹ ਫਿਰ।
ਖਾਇਆ ਇਹ ਗੋਲ ਗੱਪੇ?
ਹਾਂ।
ਉਹ ਕਿੱਧਰ ਗਏ ਦੂਜੇ?
ਇੱਧਰ ਦੀ ਆਏ ਉਹ।
ਖਾਇਆ ਇਹ ਗੋਲ ਗੱਪੇ? ਕਿਵੇਂ ਸਾਹ ਚੜਿਆ ਤੁਰ ਕੇ? ਰਸ਼ਮੀਨ ਤੁਰ ਕੇ ਗਏ। ਨਹੀਂ, ਚੌਲ ਦੇ ਦੋ। ਹੁਣ ਚੌਲ ਚੌਲ ਬਣਾ ਲਏ, ਚੌਲ ਖਾ ਵੀ ਲਏ। ਇੱਧਰ ਭਾਂਡੇ ਭੁੰਡੇ ਸਾਰੇ ਪਏ ਐ ਤੇ ਮੈਂ ਕੱਢ ਲਏ ਸੀਗੇ ਮਟਰ। ਆਲੂ ਮਟਰ ਦੀ ਸਬਜ਼ੀ ਬਣਾਉਣੀ ਹੈ। ਮਸਾਲਾ ਵੀ ਪੀਸ ਲਿਆ ਸੀਗਾ ਇਹਦੇ 'ਚ। ਇੱਧਰ ਵੇਖੋ ਸਾਰਾ ਸਮਾਨ ਕਿਵੇਂ ਖਿੰਡਿਆ ਪਿਆ, ਸਮਾਨ ਦਾ ਖਲਾਰਾ ਪਿਆ ਪਿਆ ਹੈਗਾ। ਤੇ ਬਣਾਈ ਸੀਗੀ ਹੁਣ ਚਾਹ, ਪਹਿਲਾਂ ਬਣਾਏ ਸੀਗੇ ਚੌਲ ਤੇ ਹੁਣ ਮੈਂ ਆਖਿਆ ਚਲੋ ਤੜਕਾ ਤੁੜਕਾ ਲਾ ਕੇ ਸਬਜ਼ੀ ਨੂੰ ਤੇ ਉਸ ਤੋਂ ਬਾਅਦ ਕੋਈ ਕਰਦੇ ਹੈਗੇ ਕੰਮ ਹੋਰ, ਜਲਦੀ ਜਲਦੀ ਕੰਮ ਨਿਬੜ ਜੂਗਾ ਵਧੀਆ। क्या कर रहा है? ਹੈ ਚੜਾਈ ਹੈ ਅਮਾਨਤ ਪਜਾਮੀ ਆਪਦੀ। ਆਹ ਵੇਖੋ ਹੈਡ ਮਾਸਟਰ। ਹੈ ਬੇਟਾ, ਮੇਰੇ ਵਾਲੀ ਸੀਟ ਇੱਥੇ ਮੈਂ ਲਾਈਵ ਆਉਣੀ ਹੈਗੀ ਸ਼ਾਮ ਨੂੰ। ਅੱਜ ਤਾਂ ਪਰ ਲਾਈਵ ਨਹੀਂ ਆਉਣਾ ਹੈ ਰਸ਼ਮੀ।
ਕੀ ਪਤਾ ਜਿੱਦੇ ਵਲੌਗ ਪਊਗਾ ਉਹਦੇ ਹੋ ਜਾਓ।
ਕੀ?
ਕੀ ਪਤਾ ਜਿੱਦੇ ਵਲੌਗ ਪਏ ਉਹਦੇ ਹੋ ਜਾਓ।
ਨਹੀਂ, ਬਲੌਗ ਅੱਜ ਨਾ ਵੀ ਪਾਇਆ ਤਾਂ ਵੀ ਲਾਈਵ ਨਹੀਂ ਆਉਣਾ।
ਕਦੇ ਵੀ।
ਹੁਣ ਹਫਤਾ ਨਹੀਂ ਆਉਣਾ ਇੱਕ। ਅੱਜ ਕਾਹਦਾ ਟੈਸਟ ਸੀ ਰਸ਼ਮੀਨ?
ਹਿੰਦੀ ਵਿੱਚ।
ਹਿੰਦੀ ਮੈਥ। ਨੰਬਰ ਕਿੰਨੇ ਆਏ?
ਵਧੀਆ।
ਲਓ ਜੀ, ਮੈਂ ਧਰ ਲਿਆ ਕੁੱਕਰ ਤੇ ਹੁਣ ਪਾਵਾਂਗੇ ਤੇਲ, ਜੀਰਾ, ਸਾਰਾ ਸਮਾਨ ਪਾਵਾਂਗੇ ਜਿਵੇਂ ਆਪਾਂ ਡੇਲੀ ਸਬਜ਼ੀ ਬਣਾਉਣੇ ਹੁੰਦੇ ਹੈਗੇ। ਮਸਾਲਾ ਪੀਸ ਲਿਆ ਸੀਗਾ ਤੇ ਭਾਂਡੇ ਭੁੰਡੇ ਹਜੇ ਪਏ ਆ। ਅੱਜ ਟਾਈਮ ਹੈ ਹਜੇ ਬਹੁਤ, ਦਿਨ ਖੜਾ, ਦੁਪਹਿਰੇ ਹੀ ਹੈ, 5 ਵੱਜਣ ਵਾਲੇ ਆ ਵੈਸੇ ਤਾਂ। ਤੇ ਮੈਂ ਆਖਿਆ ਜਲਦੀ ਜਲਦੀ ਅੱਜ ਫਟਾਫਟ ਸਬਜ਼ੀ ਵਗੈਰਾ ਬਣਾਉਣੀ ਹੈ, ਸਾਰਾ ਸਮਾਨ ਮੇਰਾ ਵਿਖਰਿਆ ਪਿਆ ਹੈਗਾ ਤਾਂ ਕਰਕੇ। ਤੇ
ਦਿਖੀ ਜਾਂਦਾ, ਰੁਕ ਜਾ, ਦਿਖੀ ਜਾਂਦਾ, ਦਿਖੀ ਜਾਂਦਾ, ਚਲੋ।
ਨਹੀਂ ਦਿਖੀ ਜਾਂਦਾ।
ਦਿਖੀ ਜਾਂਦਾ, ਅੱਖਾਂ ਖੁੱਲੀਆਂ ਹੋਈਆਂ।
ਉਹ ਤਾਂ ਦਿਖਾਈ ਨਹੀਂ ਤੁਸੀਂ।
ਉਹ ਤਾਂ ਜਾਣ ਕੇ ਕਰਦਾ ਹੈ ਵੀ ਬਾਅਦ ਚ ਲੱਭੂਗਾ।
ਇੱਥੇ ਲਾ ਲੈ।
ਹੁਣ ਕੰਨ ਚ ਕਹਤਾ, ਇਹ ਤਾਂ ਸਟੋਰ ਚ ਜਾਂਦੇ, ਸਟੋਰ ਚ ਲੱਭੀ। ਖੜ ਜਾ, ਚਾਲੂ ਨਹੀਂ ਨਾ ਜੀ।
ਇਹ 1, 2, 3।
ਆ ਲੈ।
ਪਰਮੀਤ।
ਆ ਜਾ ਪਰਮੀਤ, ਆ ਜਾ ਪਰਮੀਤ ਨਾਲ ਕਰਾਂਗੇ ਸਕੈਨ ਪੂਰਾ।
ਕੱਲੀ ਪਾ ਦਿਓ ਇਹ।
ਠੀਕ ਹੈ।
ਇਹ ਕੀ ਕਰਾਂਗੇ, ਇਹਦਾ ਇਲਾਜ ਪੱਕਾ ਪਰਮੀਤ ਦਾ। ਪਿਛਲੇ ਕਿਹੜੇ ਦੇਦਾ ਰਿਹਾ ਇਹ?
ਨਹੀਂ ਦੇਦਾ ਸੀ।
ਨਾ ਬਈ, ਦੇਦਾ ਸੀ।
ਨਹੀਂ, ਨਹੀਂ ਦੇਦਾ।
ਨਵੀ।
ਗਾਂਹ ਨੂੰ ਹੋ, ਗਾਂਹ ਨੂੰ ਪਹਿਲਾਂ।
ਅੱਛਾ, ਰਸ਼ਮੀਨ ਨੇ ਉਹਨੂੰ ਫੜਤਾ ਸੀ, ਹੈ ਨਾ?
ਹੁਣ ਠੀਕ ਹੈ।
ਪਰਮੀਤ ਨੂੰ ਫੜਤਾ ਸੀਗਾ।
ਆ ਤਾਂ ਮੈਂ ਹੀ ਐ। ਓਏ, ਆ ਤਾਂ ਮੈਂ ਹੀ ਐ। ਲੈ, ਲੈ, ਲੈ।
ਲਾਤਾ, ਪੈਰ ਲਾਤਾ ਮੈਂ।
ਨਾ, ਪੈਰ ਦਾ ਮਤਲਬ ਨਹੀਂ ਹੁੰਦਾ, ਹੱਥ ਲਾਓ।
ਆ ਲੈ ਲਾਤਾ।
ਨਹੀਂ ਲੱਗਾ, ਨਹੀਂ ਲੱਗਾ। ਮੇਰੇ ਲੱਗਾ, ਮੇਰੇ।
ਰਸ਼ਮੀਨ ਤੇ ਲਾਤਾ, ਹੱਥ ਤੇ ਲਾਤਾ।
ਮੇਰੇ ਲੱਗਾ।
ਵੀਡੀਓ ਤੇ ਦੇਖ ਲਓ।
ਮੇਰੀ ਹਜੇ ਵੀ ਨਹੀਂ ਆਈ ਵਾਰੀ।
ਦੇਖ ਲਓ, ਵੀਡੀਓ ਤੇ ਦੇਖ ਲਓ।
ਨਹੀਂ, ਵੀਡੀਓ ਚ ਨਹੀਂ।
ਚਾਚੇ, ਮੇਰੀ ਹਜੇ ਵੀ ਨਹੀਂ ਆਈ ਵਾਰੀ।
ਤੂੰ ਭੱਜਦਾ ਹੀ ਦੂਰ ਐ ਮਾਨ, ਤਾਂ ਤੇਰੀ ਵਾਰੀ ਕਿਵੇਂ ਆਊਗੀ?
ਇਹ ਨਾਲ ਨਾਲ ਰਹਿੰਦੇ ਸਾਰੇ।
ਹੁਣ ਆਊਗੀ, ਹੁਣ ਆਊਗੀ। ਮਾਂ ਤੇ।
ਰਸ਼ਮੀਨ ਤਾਂ ਜਾਣ ਬੁੱਝ ਕੇ ਹੀ ਮੂਹਰੇ ਆ ਗਿਆ ਸੀਗਾ ਹੱਥ ਲਵਾਉਣ ਦਾ ਕਰਕੇ।
ਨਵੀਂ ਨੂੰ ਠਾਓ।
ਆ ਗਿਆ, ਪਰਮੀਤ ਆ ਗਿਆ।
ਮੈਂ ਨਹੀਂ ਆਇਆ, ਰਸ਼ਮੀਨ ਆਇਆ।
ਭਾਈ, ਤੂੰ ਹੀ ਆ।
ਤੇਰੀ ਤਾਂ ਇਹਨੇ ਹੱਸ ਹੱਸ ਕੇ ਦੱਸ, ਪਤਾ ਹੀ ਨਹੀਂ ਲੱਗਣਾ ਸੀ, ਇਹਨੇ ਹੱਸ ਹੱਸ ਕੇ ਦੱਸ।
ਆ ਜਾ, ਆ ਜਾ, ਆ ਜਾ।
ਤੇਰੀ ਧੌਣ ਫੜ ਲਈ ਸੀ।
ਚਾਰੋਂ ਦੀ ਕੋਲੋਂ ਦੀ ਟੱਪ ਗਿਆ।
ਉਹਨੂੰ ਕੀ ਖੰਘ ਲੱਗ ਗਈ?
ਉਹ ਤਾਂ ਹੋ ਗਿਆ, ਉਹਦਾ ਤਾਂ ਕੰਮ ਮੈਨੂੰ ਲੱਗਦਾ। ਇਹ ਇੰਨੇ ਕੁ ਜੋਗੇ ਹੀ ਆ।
ਹੁਣ ਰਸ਼ਮੀਨ ਤੂੰ ਨਹੀਂ ਆਉਣਾ ਅੱਗੇ, ਹੁਣ ਇਹਨਾਂ ਦੋਨਾਂ ਚੋਂ ਆਉਣੀ ਆ।
ਮਾਂ ਤੇ
ਜਾਂ ਤਾਂ ਅਮਾਨਤ ਤੇ ਜਾਂ ਨਵੀ।
ਖੜ ਜਾ, ਖੜ ਜਾ, ਖੜ ਜਾ ਬਈ, ਖੜ ਜਾ।
ਸਾਡੀ ਵਾਰੀ ਨਹੀਂ ਆਈ ਨਵੀ ਬਾਈ ਤੇ।
ਖੜ ਜਾ।
ਮੈਂ ਤਾਂ ਆਈ ਨਹੀਂ।
ਉਹ ਬਈ।
ਠੀਕ ਹੈ, ਚਲੋ ਬਈ। ਗਾਂਹ ਹੋ ਜਾ, ਗਾਂਹ ਕਰ ਇੱਕ ਵਾਰੀ, ਉੱਤਰ ਜਾ ਥੱਲੇ, ਥੱਲੇ, ਥੱਲੇ ਉੱਤਰ ਜਾ ਇੱਕ ਵਾਰੀ।
ਮਿਲੂ।
ਇੱਕ ਵਾਰੀ ਥੱਲੇ, ਹਾਂ, ਹੁਣ ਚੱਲ, ਚਾਲੂ ਹੈ।
ਆ ਰਸ਼ਮੀਨ ਹੀ ਮੂਹਰੇ ਹੋਊਗਾ ਉਹਦੇ, ਰਸ਼ਮੀਨ ਹੱਥ ਜਾਣ ਕੇ ਲਵਾਉਂਦਾ।
ਓਏ। ਲਾਤਾ, ਰਸ਼ਮੀਨ ਦੇ ਪੈਰ ਤੇ ਲਾਤਾ।
ਚਲੋ।
ਜੀ ਆ ਗਿਆ ਤਾਂ ਸਾਰਾ।
ਮਾਂ ਤੇ ਲਾਓ।
ਹਾਏ। ਟਣਾ ਟਣ ਕਰਤਾ ਭੁਜੀਏ ਦੀ ਕੌਲੀ। ਖਾ ਲਓ।
ਬਾਰੀ ਛੱਡ ਦੂੰ, ਖੜ ਜਾ।
ਐ ਕਰੋ, ਜੀਭਾਂ ਨਾਲ ਚੱਟ ਲਓ ਹੁਣ ਇੱਥੇ ਤੇ।
ਓਹੋ, ਸਰਾਣੇ ਲਾ ਤੇ ਉੱਤੇ।
ਦੇਖ ਲੁਕੋਈ ਜਾਂਦਾ ਸਰਾਣੇ।
ਅੱਜ ਖੜਾ।
ਸੌਣਾ ਕਿਹਨੇ ਇੱਥੇ?
ਜਿਹਨੇ ਸੌਣਾ ਆਪੇ।
ਇੱਥੇ ਪਰਮੀਤ ਨੂੰ ਪਾਵਾਂਗੇ।
ਠੀਕ ਹੈ।
ਹੁਣ ਮਾਂ
ਚਲੋ ਮੇਰੀ ਵਾਰੀ। ਚਮਚਾ ਵੀ ਥੱਲੇ ਹੀ ਦੱਬਤਾ।
ਲੈ ਪਾਸੇ ਨੂੰ ਆ ਚੱਕੀ ਹੈ ਹੁਣ।
ਕਿਹੜਾ 2 ਮਿੰਟ, ਮੇਰੀ ਵਾਰੀ।
ਉਹ ਹੁਸ਼ਿਆਰ ਆ, ਨੇੜੇ ਨਹੀਂ ਆਉਂਦਾ, ਇਹ ਪੰਗੇ ਲੈਂਦਾ।
ਆਓ ਵੇਖ।
ਚੱਲ।
ਇਹਨਾਂ ਦੋਨਾਂ ਦੀ ਆਈ ਜਾਂਦੀ ਆ, ਉਹ ਨਵੀ ਦੀ ਤੇ ਅਮਾਨਤ ਦੀ ਤਾਂ ਆਈ ਨਹੀਂ ਵਾਰੀ।
ਆ ਕਿੱਧਰ ਆ ਗਿਆ?
ਹੁਣ ਪਹਿਲੀ ਵਾਰੀ ਆਈ ਹੈ ਮੇਰੀ ਵਾਰੀ।
ਆ ਜਾ।
ਦੇਖਦਾ ਸੀ ਮੈਂ ਤਾਂ ਲੱਗਦਾ ਇਹਨੂੰ।
ਆਵਾਜ਼ ਆਈ। ਹਾਂ।
ਐ ਕਰਕੇ ਕਿਉਂ ਭੱਜ ਗਿਆ?
ਆਵਾਜ਼ ਆਈ, ਆਵਾਜ਼ ਆਈ।
ਹਾਏ, ਉਹ ਗਲ ਇੱਧਰ ਗਲ ਚ ਗੰਢ ਪੈ ਗਈ।
ਆਇਆ ਵੀ ਸਿੱਧਾ ਹੀ। ਜਦੋਂ ਤੂੰ ਅਲਮਾਰੀ ਦੇ ਇੱਥੇ ਹੋਏਗਾ ਤੇ ਆਵਾਜ਼ ਨਹੀਂ।
ਹੁਣ ਦੇਖਦਾ ਸੀ ਵਿੱਚ
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਉੱਤੇ ਕਿਵੇਂ ਗਿਆ?
ਅਮਾਨਤ, ਤੂੰ ਹੁਣ ਉਹਨੂੰ ਨਵੀਂ ਨੂੰ ਪਿਆ ਤੇਰੇ ਮਗਰ, ਉਹ ਵੇਖ ਇੱਧਰ।
ਠੀਕ ਹੈ, ਦੇਖ ਲਈ ਹੁਣ ਤੂੰ ਧਿਆਨ ਨਾਲ ਕਿੱਥੇ ਕਿੱਥੇ ਕੀ ਹੈ।
ਇੱਧਰ ਆ ਗਿਆ ਹੁਣ।
ਰਸ਼ਮੀਨ ਸ਼ਰਾਰਤਾਂ ਹੀ ਬਹੁਤ ਕਰਦੀ ਹੈ।
ਉੱਤਰ ਜਾ ਥੱਲੇ, ਉੱਤਰ ਪਹਿਲਾਂ ਥੱਲੇ, ਥੱਲੇ, ਥੱਲੇ।
ਪਹਿਲੇ ਨਵੀਂ ਤੇ ਜਾਣਾ।
ਹਾਂ, ਹੁਣ ਆ ਜਾ।
ਨਵੀਂ ਆ।
ਨਵੀਂ ਆ।
ਬਦਲਾ ਲੈ ਲਿਆ।
ਹੁਣ ਤਾਂ ਕੋਲ ਹੀ ਆ ਗਿਆ।
ਹੁਣ ਨੂੜਾਂਗੇ ਟਕਾ ਕੇ ਸਿੱਧੀ ਕਰ। ਲੈ ਲੈ, ਤੂੰ ਪਹਿਲਾਂ ਤੇਰੀਆਂ ਅੱਖਾਂ ਢੱਕ ਲੈ, ਲੈ ਲੈ।
ਅੱਖਾਂ ਢੱਕ ਜਾਣਗੀਆਂ, ਛੱਡ ਛੱਡ।
ਲੈ ਲੈ ਲੈ।
ਢਿੱਲਾ ਨਹੀਂ ਛੱਡਦਾ।
ਫਿਰ ਬੰਦੇ ਇੱਕ ਬੰਨਣ ਵਾਲਾ ਨਾ।
ਸਮੈਲ ਆਉਣ ਲੱਗ ਗਈ ਧਰਾਣਿਆਂ ਤੋਂ।
ਉਹ ਤਾਂ ਬਾਹਲਾ ਹੀ ਬੰਨਤਾ ਤੂੰ।
ਬੰਨੇ ਬੰਨੇ ਰਹਿਣ ਦੋ।
ਇਹ
ਉਹ ਇਹਨੂੰ ਤਾਂ ਦੀਂਹਦਾ ਹੀ ਕੁਛ ਨਹੀਂ।
ਚੱਲ ਥੱਲੇ ਉਤਰ।
ਇਹ ਹਾਈ ਕੁਆਲਿਟੀ ਹੈ।
ਪਹਿਲਾਂ ਫਰਸ਼ ਦੇ। ਹਾਂ ਬਸ, ਹੁਣ ਆ ਜਾ।
ਤਾਂ ਹੀ ਬੰਨਿਆ ਇਹਨੂੰ। ਓਏ, ਇੱਧਰ ਕਾਸੇ ਚ ਵੱਜਿਆ ਹੁੰਦਾ।
ਭੈੜੀ ਹੋਈ ਜਾਂਦੀ ਹੈ
ਵਹੁਟੀ ਵੇਖ ਆਉਂਦੀ।
ਆਊਟ ਹੈ। ਤੂੰ ਇੱਥੇ ਜਮਾ ਮੈਂ ਲਾ ਨਾ, ਮੈਂ ਥੱਲੋਂ ਨੂੰ ਪਿਆ ਤੇਰੇ।
ਬਸ ਹੁਣ।
ਓਏ ਪਰਮੀਤ ਨਾ ਥੱਲੋਂ ਦੀ ਪੈ ਕੇ ਲੜ ਕੇ ਆਇਆ।
ਯਾਰ ਦੀ ਨਾ ਕਹਿਤਾ ਕਿ।
ਬਸ ਹੁਣ।
ਚਲੋ।
ਬਸ ਬਈ, ਹੁਣ ਲਾਸਟ ਬਾਈ।
ਤੁਸੀਂ ਖੇਡੀ ਜਾਓ। ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ ਮੇਰਾ ਬਲੌਗ ਕਿਵੇਂ ਲੱਗਿਆ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਤੇ ਮਿਲਦੇ ਆਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।